ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਤੇ ਪਵਿੱਤਰ ਦਰਬਾਰ ਦੀ ਹਾਜ਼ਰੀ ਭਰ ਰਹੇ ਸਤਸੰਗੀ ਜਨੋ, ਭਾਗਾਂ ਵਾਲੇ ਆਪਾਂ ਸਾਰੇ ਜੋ ਸੱਚੇ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼, ਕਿਰਪਾ, ਰਹਿਮਤ ਦਾ ਸਦਕਾ ਰਲ ਮਿਲ ਕੇ ਅਸੀਂ ਅਤੇ ਤੁਸੀਂ ਸਾਰੇ ਜਾਣੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਕੇ, ਸੇਵਾ ਸਿਮਰਨ ਕਰਕੇ, ਅੰਮ੍ਰਿਤ ਵੇਲੇ ਦੀ ਸੰਭਾਲ ਕਰਦਿਆਂ ਹੋਇਆਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰ ਕੇ ਆਪਣੇ ਜੀਵਨ ਦੀਆਂ ਘੜੀਆਂ ਨੂੰ ਸਫਲ ਬਣਾ ਰਹੇ ਆ। ਸਤਿਗੁਰਾਂ ਜੀ ਦੀ ਬਖਸ਼ਿਸ਼ ਹੋਈ ਹੈ ਬਾਬਾ ਜੀ ਦੇ ਪਾਵਨ ਤੇ ਪਵਿੱਤਰ ਅਸਥਾਨ ਤੇ। ਜੋ ਅੰਮ੍ਰਿਤ ਵੇਲੇ ਦੀ ਦਾਤ ਸਤਿਗੁਰੂ ਜੀ ਨੇ ਝੋਲੀ ਦੇ ਵਿੱਚ ਪਾ ਕੇ ਆਪਣਾ ਮਿਹਰਾਂ ਭਰਿਆ ਹੱਥ ਰੱਖ ਕੇ ਅੰਗ ਸੰਗ ਹੋ ਕੇ ਨਿਤਨੇਮ ਦੀ ਸੇਵਾ ਲਈ ਹੈ। ਆਓ ਨਿਤਨੇਮ ਦੀ ਸਮਾਪਤੀ ਤੋਂ ਉਪਰੰਤ ਜੋ ਹਰ ਰੋਜ਼ ਆਪਾਂ ਗੁਰਬਾਣੀ ਦੇ ਵਿੱਚੋਂ ਸਤਿਗੁਰਾਂ ਜੀ ਦੇ ਸੋਹਣੇ ਸੋਹਣੇ ਬਚਨ ਹੁਕਮਨਾਮੇ ਦੇ ਰੂਪ ਦੇ ਵਿੱਚ ਜੋ ਸਾਨੂੰ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਅੰਮ੍ਰਿਤ ਵੇਲੇ, ਉਹ ਆਪਾਂ ਸਾਰੇ ਜਾਣੇ ਰਲ ਮਿਲ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਆਓ ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਅੱਜ ਦਾ ਜੋ ਹੁਕਮਨਾਮਾ ਸਾਹਿਬ, ਅੱਜ ਦਾ ਜੋ ਮੁੱਖ ਵਾਕ ਗੁਰੂ ਸਾਹਿਬ ਜੀ ਨੇ ਬਖਸ਼ਿਆ, ਮੁੱਖ ਵਾਕ ਦੇ ਰਾਹੀਂ ਹੁਕਮਨਾਮੇ ਦੇ ਵਿੱਚ ਸਤਿਗੁਰੂ ਜੀ ਨੇ ਸਾਨੂੰ ਕੀ ਸਮਝਾਉਣ ਦਾ ਯਤਨ ਕੀਤਾ ਹੈ, ਕੀ ਸਮਝਾਉਂਦੇ ਨੇ। ਆਓ ਆਪਾਂ ਗੁਰਬਾਣੀ ਦੇ ਵਿੱਚੋਂ ਰਲ ਮਿਲ ਕੇ ਵਿਚਾਰਾਂ ਦੀ ਸਾਂਝ ਪਾਈਏ, ਕੋਸ਼ਿਸ਼ ਕਰੀਏ ਗੁਰੂ ਸਾਹਿਬ ਜੀ ਦੇ ਸੋਹਣੇ ਬਚਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ, ਸਮਝ ਕੇ ਇਹਨਾਂ ਬਚਨਾਂ ਨੂੰ ਆਪਣੇ ਜੀਵਨ ਦੇ ਵਿੱਚ ਲਾਗੂ ਕਰੀਏ ਤਾਂ ਕਿ ਸਾਡਾ ਜੀਵਨ ਜਿੱਥੇ ਸੋਹਣਾ ਬਣ ਸਕੇ ਤੇ ਅਸੀਂ ਇਸ ਸੰਸਾਰ ਦੇ ਵਿੱਚੋਂ ਜਾਈਏ ਤਾਂ ਵੀ ਧੰਨਤਾ ਯੋਗ ਹੋਈਏ, ਤੇ ਜੇ ਰਹਿਣਾ ਕਰੀਏ ਤੇ ਤਾਂ ਵੀ ਧੰਨਤਾ ਯੋਗ ਹੋਈਏ। ਆਓ ਅੱਜ ਗੁਰੂ ਸਾਹਿਬ ਜੀ ਦਾ ਜੋ ਮੁੱਖ ਵਾਕ ਹੈ, ਉਹਦੇ ਵਿੱਚ ਗੁਰੂ ਸਾਹਿਬ ਜੀ ਸਾਨੂੰ ਕੀ ਸਮੱਤ ਬਖਸ਼ਦੇ ਨੇ, ਆਪਾਂ gurbani ਵਿੱਚੋਂ ਸਮਝੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹੱਲਾ ਪੰਜਵਾਂ। ਗੁਰ ਆਪਣੇ ਉਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਰਹਾਉ। ਇਹ ਅੱਜ ਦਾ ਜੋ ਹੁਕਮਨਾਮਾ ਸਾਹਿਬ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤਾ ਹੈ 741 ਅੰਗ ਦੇ ਉੱਤੇ, ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੋਹਣੇ ਬਚਨਾਂ ਦੇ ਵਿੱਚੋਂ ਇਹ ਅੱਜ ਦਾ ਜੋ ਹੁਕਮਨਾਮਾ ਸਾਹਿਬ ਗੁਰੂ ਸਾਹਿਬ ਜੀ ਦੀ ਬਾਣੀ ਦੇ ਅੰਦਰ ਆਇਆ। ਹੁਣ ਇਸ ਸ਼ਬਦ ਦੇ ਅੰਦਰ ਜੋ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਜੋ ਸਮਝਾਉਣ ਦਾ ਯਤਨ ਕਰਦੇ ਨੇ, ਇਸ ਸ਼ਬਦ ਨੂੰ ਸਮਝਣ ਦੇ ਲਈ ਪਹਿਲਾਂ ਆਪਾਂ ਨੂੰ ਸਤਿਗੁਰੂ ਜੀ ਦੇ gurbani ਦੇ ਜੋ ਸਤਿਗੁਰੂ ਜੀ ਦੇ ਬਚਨ ਨੇ, ਰਹਾਉ ਤੋਂ ਪਹਿਲਾਂ ਵਾਲੀਆਂ ਜਿਹੜੀਆਂ ਪੰਕਤੀਆਂ ਨੇ ਕਿ ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਪਹਿਲਾਂ ਇਸ ਪੰਕਤੀ ਨੂੰ ਸਮਝਣਾ ਪੈਣਾ ਹੈ, ਇਹਨਾਂ ਬਚਨਾਂ ਨੂੰ ਸਮਝਣਾ ਪੈਣਾ ਹੈ ਕਿ ਗੁਰੂ ਸਾਹਿਬ ਜੀ ਸਮਝਾ ਕੀ ਰਹੇ ਨੇ ਇਸ ਹੁਕਮਨਾਮੇ ਦੇ ਵਿੱਚ।
ਮਹਾਰਾਜ ਕਹਿੰਦੇ, ਇਹ ਭਾਈ, ਮੈਂ ਰਹਾਉ ਤੋਂ ਪਹਿਲਾਂ ਦੀਆਂ ਪੰਕਤੀਆਂ ਪੜ੍ਹ ਰਿਹਾ, ਉਹਦੀ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ, ਉਹਨੂੰ ਸਮਝ ਰਹੇ ਹਾਂ। ਆਰੰਭ ਵਾਲੀਆਂ ਪੰਕਤੀਆਂ ਦੀ ਜਿਹੜੀ ਵਿਚਾਰ ਹੈ, ਇਹਦੇ ਤੋਂ ਬਾਅਦ ਸਮਝ ਦੇ ਵਿੱਚ ਆਏਗੀ, ਕਿਉਂਕਿ ਪਹਿਲਾਂ ਗੁਰੂ ਸਾਹਿਬ ਜੀ ਦਾ ਜੋ ਇਸ਼ਾਰਾ ਹੈ ਉਹ ਕੀ ਸਮਝਾਉਂਦੇ ਨੇ। ਮਹਾਰਾਜ ਕਹਿੰਦੇ, ਭਾਈ ਸਿਮਰੋ ਸੋ ਪ੍ਰਭ ਆਪਣਾ ਸੁਆਮੀ। ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਇਹ ਭਾਈ, ਗੁਰੂ ਦੀ ਕਿਰਪਾ ਦੇ ਨਾਲ, ਸਤਿਗੁਰੂ ਪੰਜਵੇਂ ਪਾਤਸ਼ਾਹ ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਮੈਂ ਆਪਣਾ ਉਹ ਮਾਲਕ, ਉਹ ਪ੍ਰਭੂ ਸਿਮਰਦਾ ਰਹਿੰਦਾ ਵਾਂ। ਕਿਹਦੀ ਗੱਲ ਕਰਦੇ ਨੇ? ਕਹਿੰਦੇ ਸਗਲ ਕਟਾਂ ਕਾ ਅੰਤਰ ਜਾਮੀ, ਜਿਹੜਾ ਸਾਰਿਆਂ ਦੇ ਦਿਲਾਂ ਦੀ ਜਾਣਨ ਵਾਲਾ। ਹੁਣ ਇਹ ਰਹਾਉ ਤੋਂ ਪਹਿਲਾਂ ਦੀਆਂ ਪੰਕਤੀਆਂ ਨੇ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਨੇ, ਕਹਿੰਦੇ ਭਾਈ ਵੀ ਮੈਂ ਉਸ ਅਕਾਲ ਪੁਰਖ, ਉਸ ਵਾਹਿਗੁਰੂ, ਉਸ ਪਰਮਾਤਮਾ, ਉਸ ਪਰਮੇਸ਼ਰ ਨੂੰ ਯਾਦ ਕਰਦਾ, ਉਹਨੂੰ ਜਪਣਾ ਕਰਦਾ ਹਾਂ। ਗੱਲ ਕਰਦੇ ਨੇ, ਕਹਿੰਦੇ ਉਹ ਪ੍ਰਮਾਤਮਾ, ਉਹ ਵਾਹਿਗੁਰੂ, ਉਹ ਸੱਚੇ ਪਾਤਸ਼ਾਹ ਜਿਹੜਾ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ, ਮੈਂ ਉਹਨੂੰ ਸਿਮਰਦਾ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ। ਹੁਣ ਆਰੰਭ ਵਾਲੀਆਂ ਪੰਕਤੀਆਂ ਨੇ, ਇਹਨਾਂ ਨੂੰ ਸਮਝਾਉਣ ਤੋਂ ਪਹਿਲਾਂ ਗੁਰੂ ਸਾਹਿਬ ਜੀ ਫਿਰ ਆਰੰਭ ਵਾਲੀਆਂ ਪੰਕਤੀਆਂ ਦੇ ਵਿੱਚ ਜ਼ਿਕਰ ਕਰਦੇ ਨੇ, ਕਹਿੰਦੇ ਗੁਰ ਆਪਣੇ ਉੱਪਰ ਬਲ ਜਾਈਐ। ਕਹਿੰਦੇ ਮੈਂ ਇਹੋ ਜਿਹੇ ਗੁਰੂ ਤੋਂ ਕੁਰਬਾਨ ਹੋਣਾ ਚਾਹੁੰਦਾ। ਮੈਂ ਕਹਿੰਦੇ ਆਪਣੇ ਗੁਰੂ ਦੇ ਉੱਤੋਂ ਸਦਾ ਕੁਰਬਾਨ ਹੋਣਾ ਚਾਹੀਦਾ। ਕਹਿੰਦੇ ਗੁਰੂ ਦੀ ਸ਼ਰਨ ਦੇ ਵਿੱਚ ਪੈ ਕੇ ਆਪਣੇ ਅੰਦਰੋਂ ਭਾਵ ਕੇ ਆਪਾ ਮਿਟਾ ਦੇਣਾ ਚਾਹੀਦਾ। ਰਹਾਉ ਤੋਂ ਪਹਿਲਾਂ ਪੰਕਤੀਆਂ ਨੇ ਜਿਹਦੇ ਵਿੱਚ ਕਹਿੰਦੇ ਨੇ ਮੈਂ ਉਹਨੂੰ ਸਿਮਰਦਾ ਜਿਹੜਾ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ। ਤੇ ਜਦੋਂ ਉਹਦੇ ਸਿਮਰਨ ਦੀ ਗੱਲ ਕਰਦੇ ਨੇ ਤੇ ਆਰੰਭ ਵਾਲੀਆਂ ਪੰਕਤੀਆਂ ਦੇ ਵਿੱਚ ਮਹਾਰਾਜ ਕਹਿੰਦੇ ਨੇ ਭਾਈ ਮੈਂ ਇਹੋ ਜਿਹੇ ਗੁਰੂ ਤੋਂ ਕੁਰਬਾਨ, ਉਹਦੇ ਤੋਂ ਬਲ ਬਲ, ਜਿਹਨੂੰ ਬਾਣੀ ਕਹਿੰਦੀ ਨਾਰਾਇਣ ਨਰਪਤ ਨਮਸਕਾਰ ਹੈ, ਐਸੇ ਗੁਰ ਕੋ ਬਲ ਬਲ ਜਾਈਐ ਆਪ ਮੁਕਤ ਮੋਹਿ ਤਾਰੈ। ਬਲਿਹਾਰੀ ਗੁਰ ਆਪਣੇ ਦਿਉਹਾਰੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਗਰੀਬ ਨਵਾਜ ਕਹਿੰਦੇ ਉਹ ਗੁਰੂ ਜੇਸੋ ਚੰਦਾ ਉਗਵਹਿ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕਹਿੰਦੇ ਮੈਂ ਉਸ ਗੁਰੂ ਤੋਂ ਕੁਰਬਾਨ ਜਾਨਾ, ਉਸ ਗੁਰੂ ਤੋਂ ਵਾਰੇ ਵਾਰੇ ਜਾਨਾ। ਕਿਹੜੇ ਗੁਰੂ ਦੀ ਗੱਲ ਕਰਦੇ ਨੇ? ਕਹਿੰਦੇ ਆਠ ਪਹਿਰ ਹਰ ਹਰ ਜਸ ਗਾਈਐ।
ਜਿਹਦੀ ਕਿਰਪਾ ਦੇ ਨਾਲ ਅੱਠੇ ਪਹਿਰ ਉਹਦਾ ਜਸ ਗਾਇਆ ਜਾ ਸਕਦਾ। ਉਸ ਪਰਮਾਤਮਾ, ਉਸ ਵਾਹਿਗੁਰੂ, ਉਸ ਅਕਾਲ ਪੁਰਖ, ਉਸ ਪਰਮਾਤਮਾ ਸੱਚੇ ਪਾਤਸ਼ਾਹ ਤੋਂ ਕਹਿੰਦੇ ਭਾਈ ਮੈਂ ਵਾਰੇ ਵਾਰੇ ਜਾਨਾ। ਰਹਾਉ ਤੋਂ ਪਹਿਲਾਂ ਵਾਲੀਆਂ ਪੰਕਤੀਆਂ ਵਿੱਚ ਕਹਿੰਦੇ ਨੇ ਮੈਂ ਉਹਨੂੰ ਸਿਮਰਦਾ ਜਿਹੜਾ ਸਾਰਿਆਂ ਦੇ ਦਿਲਾਂ ਦੀਆਂ ਜਾਣਦਾ ਹੈ। ਤੇ ਕੁਰਬਾਨ ਕਿਹਦੇ ਤੋਂ ਜਾਨਾ? ਕਹਿੰਦੇ ਜਿਹਦੀ ਕਿਰਪਾ ਦੇ ਨਾਲ ਆਪਾ ਭਾਵ ਮਿਟ ਜਾਂਦਾ ਤੇ ਮਿਟਾ ਦੇਣਾ ਚਾਹੀਦਾ। ਤੇ ਕਹਿੰਦੇ ਭਾਈ ਉਸ ਗੁਰੂ ਦੀ ਕਿਰਪਾ ਦੇ ਨਾਲ ਹੀ ਅੱਠੇ ਪਹਿਰ ਪਰਮਾਤਮਾ ਦੀ ਸਿਫਤ ਤੇ ਸਲਾਹ ਦਾ ਗੀਤ ਗਾਇਆ ਜਾ ਸਕਦਾ ਹੈ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਕਹਿੰਦੇ ਮੈਂ ਉਸ ਪਰਮਾਤਮਾ, ਉਸ ਵਾਹਿਗੁਰੂ ਨੂੰ ਸਿਮਰਦਾ, ਸਗਲ ਘਟਾਂ ਕਾ ਅੰਤਰਜਾਮੀ, ਜਿਹੜਾ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਇਹ ਰਹਾਉ ਤੋਂ ਪਹਿਲਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਸਾਨੂੰ ਸੁਮੱਤ ਬਖਸ਼ਦੇ ਨੇ ਕਿ ਹੇ ਭਾਈ, ਉਸ ਪਰਮਾਤਮਾ, ਉਸ ਵਾਹਿਗੁਰੂ, ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੁੜਨ ਦੀ ਹਿੰਮਤ ਕਰੀਂ, ਕੋਸ਼ਿਸ਼ ਕਰੀਂ, ਜਿਹੜਾ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ। ਹੁਣ ਰਹਾਉ ਤੋਂ ਬਾਅਦ ਮਹਾਰਾਜ ਕਹਿੰਦੇ ਨੇ ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਹੀ ਪ੍ਰਮਾਤਮਾ ਦੇ ਸੋਹਣੇ ਚਰਨਾਂ ਦਾ ਪਿਆਰ ਮਿਲਦਾ ਭਾਈ। ਗੁਰੂ ਚਰਨਾਂ ਦੀ ਪ੍ਰੀਤ ਹੀ ਕਹਿੰਦੇ ਅਟਲ, ਮੁਕੰਮਲ ਤੇ ਪਵਿੱਤਰ ਜੀਵਨ ਦੀ ਜੁਗਤ ਹੈ। ਗਰੀਬ ਨਵਾਜ ਸਤਿਗੁਰੂ ਜੀ ਕਹਿੰਦੇ ਨੇ ਜੇ ਤੂੰ ਜ਼ਿੰਦਗੀ ਦਾ ਸਫ਼ਰ ਸੋਹਣਾ ਬਣਾਉਣਾ ਹੈ, ਜੇ ਤੂੰ ਜ਼ਿੰਦਗੀ ਨੂੰ ਸੋਹਣਾ ਬਣਾ ਕੇ ਜਾਣਾ ਹੈ, ਤੇ ਪੰਜਵੇਂ ਪਾਤਸ਼ਾਹ ਕਹਿੰਦੇ ਫਿਰ ਗੁਰੂ ਦੇ ਚਰਨ ਕਮਲ, ਭਾਵ ਕਿ ਗੁਰੂ ਦੇ ਬਖਸ਼ੇ ਹੋਏ ਸਿਧਾਂਤ, ਗੁਰੂ ਦੀ ਦਿੱਤੀ ਹੋਈ ਮੱਤ, ਗੁਰੂ ਦਾ ਬਖਸ਼ਿਆ ਹੋਇਆ ਉਪਦੇਸ਼। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਗੁਰੂ ਦਾ ਬਖਸ਼ਿਆ ਹੋਇਆ ਉਪਦੇਸ਼ ਹੀ ਅਸਲ ਦੇ ਵਿੱਚ ਜੇ ਪਵਿੱਤਰ ਜੀਵਨ ਜਿਉਣਾ ਹੈ, ਜੇ ਮੁਕੰਮਲ ਜੀਵਨ ਜਿਉਣਾ ਹੈ, ਤੇ ਗਰੀਬ ਨਵਾਜ ਕਹਿੰਦੇ ਉਹਦੇ ਚਰਨਾਂ ਤੇ ਉਹਦੇ ਕਮਲਾਂ ਦਾ ਪਿਆਰ ਹੀ ਮੁਕੰਮਲ ਜੀਵਨ ਦੀ ਜਾਂਚ ਹੈ ਭਾਈ। ਮੁਕੰਮਲ ਜਿਹਨੂੰ ਕਹਿੰਦੇ ਕੰਪਲੀਟ, ਜਿਹਨੂੰ ਆਪਾਂ ਕਹਿੰਦੇ ਆ ਕਿ ਪ੍ਰਵਾਨ ਹੋ ਜਾਣਾ, ਜਿਹਨੂੰ ਆਪਾਂ ਕਹਿੰਦੇ ਆ ਕਿ ਸਤਿਗੁਰੂ ਸੱਚੇ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਵੀ ਆਪਣੇ ਆਪ ਨੂੰ ਅਰਪਣ ਕਰਕੇ ਆਪਣੀ ਜਿੰਦ ਨੂੰ, ਆਪਣੇ ਸਰੀਰ ਨੂੰ ਲੇਖੇ ਵਿੱਚ ਲਾ ਜਾਣਾ।
ਉਹਦੇ ਲਈ ਕੀ ਹੈ, ਉਹਦੇ ਲਈ ਕੀ ਜੁਗਤ ਹੈ? ਮਹਾਰਾਜ ਕਹਿੰਦੇ ਉਹਦੇ ਲਈ ਭਾਈ ਉਹਦੇ ਚਰਨਾਂ ਤੇ ਕਮਲਾਂ ਦਾ ਪਿਆਰ ਹੈ। ਉਹਦੇ ਚਰਨ ਕਮਲ ਕਿਹੜੇ ਨੇ? ਉਹਦੇ ਚਰਨ ਕਮਲ ਉਹਦੇ ਬਖਸ਼ੇ ਹੋਏ ਸਿਧਾਂਤ। ਉਹਦੇ ਬਖਸ਼ੇ ਹੋਏ ਸਿਧਾਂਤਾਂ ਦੇ ਵਿੱਚ ਸਤਿਗੁਰੂ ਜੀ ਕਹਿੰਦੇ ਨੇ ਸਭ ਤੋਂ ਪਹਿਲਾਂ ਗੁਰੂ ਸਾਹਿਬ ਜੀ ਨੇ ਤੈਨੂੰ ਅੰਮ੍ਰਿਤ ਵੇਲਾ ਬਖਸ਼ਿਆ। ਉਹਦੇ ਬਖਸ਼ੇ ਹੋਏ ਸਿਧਾਂਤਾਂ ਦੇ ਵਿੱਚ ਜੇ ਤੈਨੂੰ ਅੰਮ੍ਰਿਤ ਵੇਲੇ ਦੀ ਕਦਰ ਕਰਨੀ ਆ ਗਈ, ਉਹਦੇ ਬਖਸ਼ੇ ਹੋਏ ਸਿਧਾਂਤਾਂ ਦੇ ਵਿੱਚ ਜੇ ਤੈਨੂੰ ਅੰਮ੍ਰਿਤ ਵੇਲਾ ਸਾਂਭਣਾ ਆ ਗਿਆ, ਪੰਜ ਬਾਣੀਆਂ ਦਾ ਨਿਤਨੇਮ ਕਰਨਾ ਆ ਗਿਆ, ਜਿੱਦਣ ਤੈਨੂੰ ਬਾਣੀ ਦੇ ਨਾਲ ਪਿਆਰ ਹੋ ਗਿਆ, ਜਿੱਦਣ ਤੈਨੂੰ ਬਾਣੇ ਨਾਲ ਪਿਆਰ ਹੋ ਗਿਆ, ਤੇ ਸੱਚ ਇਹ ਹੈ ਤੇਰੀ ਜਿਹੜੀ ਕੰਪਲੀਟ ਜਿਹੜੀ ਯਾਤਰਾ ਹੈ ਉਹ ਕੰਪਲੀਟ ਹੋ ਜਾਏਗੀ। ਜੀਵਨ ਤੇਰਾ ਪਵਿੱਤਰ ਹੋ ਜਾਏਗਾ। ਜੀਵਨ ਤੇਰਾ ਅਸਲ ਦੇ ਵਿੱਚ ਤੂੰ ਮੁਕੰਮਲ ਉਦੋਂ ਹੋਏਗਾ ਜਦੋਂ ਤੇਰੇ ਕੋਲ ਗੁਰੂ ਸਾਹਿਬ ਜੀ ਦੇ ਬਖਸ਼ੇ ਹੋਏ ਸਿਧਾਂਤ ਹੋਣਗੇ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਨੇ ਭਾਈ ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੀ ਪੂਰਨ ਨਿਰਮਲ ਰੀਤ। ਕਹਿੰਦੇ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਭਾਈ ਅਸਲ ਦੇ ਵਿੱਚ ਮੁਕੰਮਲ ਤੇ ਪਵਿੱਤਰ ਜੀਵਨ ਦੀ ਜੁਗਤ ਹੀ ਸਤਿਗੁਰਾਂ ਜੀ ਦੇ ਚਰਨ ਕਮਲਾਂ ਦਾ ਪਿਆਰ ਹੈ। ਅਗਲੀਆਂ ਪੰਕਤੀਆਂ ਵਿੱਚ ਮਹਾਰਾਜ ਕਹਿੰਦੇ ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲਬਿਖ ਜਾਹੀ। ਕਹਿੰਦੇ ਭਾਈ ਗੁਰੂ ਦੀ ਕਿਰਪਾ ਦੇ ਨਾਲ ਹੀ ਪਰਮਾਤਮਾ ਜਿਸ ਮਨੁੱਖ ਦੇ ਮਨ ਵਿੱਚ ਆ ਕੇ ਵਸਦਾ ਹੈ, ਜਿਹਦੀ ਗੁਰੂ ਦੀ ਕਿਰਪਾ ਦੇ ਨਾਲ, ਜੇ ਉਹਦੀ ਕਿਰਪਾ ਹੋਵੇ। ਆਪਾਂ ਰੋਜ਼ ਗੁਰੂ ਸਾਹਿਬ ਜੀ ਦਾ ਹੁਕਮਨਾਮਾ ਵਿਚਾਰਨ ਦੀ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵਿਚਾਰ ਕੇ, ਤੇ ਉਹ ਹਰੇਕ ਹੁਕਮਨਾਮੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਗੱਲ ਉਹਦੇ ਹੁਕਮ ਦੀ ਕੀਤੀ ਹੈ, ਉਹਦੀ ਰਜ਼ਾ ਦੀ ਕੀਤੀ ਹੈ ਕਿ ਹੇ ਭਾਈ ਜੇ ਉਹਦੀ ਕਿਰਪਾ ਹੋਏਗੀ ਤੇ ਨਾਮ ਜਪ ਸਕਦਾ ਹੈ, ਜੇ ਉਹਦੀ ਕਿਰਪਾ ਹੋਏਗੀ ਤੇ ਤੂੰ ਉਹਦੇ ਨਾਲ ਜੁੜ ਸਕਦਾ ਹੈ, ਜੇ ਉਹਦੀ ਕਿਰਪਾ ਹੋਏਗੀ ਤਾਂ ਤੈਨੂੰ ਅੰਮ੍ਰਿਤ ਵੇਲਾ ਮਿਲ ਸਕਦਾ ਹੈ। ਤੇ ਸੱਚ ਇਹ ਹੈ ਜਿੱਦਣ ਗਰੀਬ ਨਵਾਜ ਕਹਿੰਦੇ ਨੇ ਭਾਈ ਜਿੱਦਣ ਉਹਦੀ ਕਿਰਪਾ ਹੋਗੀ ਸੰਤ ਪ੍ਰਸਾਦ ਵਸੈ ਮਨ ਮਾਹੀ, ਜੇ ਉਹਦੀ ਕਿਰਪਾ ਦੇ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਹਿੰਦੇ ਪ੍ਰਮਾਤਮਾ ਮਨ ਦੇ ਵਿੱਚ ਵਸ ਗਿਆ, ਫਿਰ ਮਹਾਰਾਜ ਕਹਿੰਦੇ ਜਨਮ ਜਨਮ ਕੇ ਕਿਲਬਿਖ ਜਾਹੀ। ਫਿਰ ਕਹਿੰਦੇ ਨੇ ਭਾਈ ਉਸ ਮਨੁੱਖ ਦੇ ਅਨੇਕਾਂ ਜਨਮਾਂ ਦੇ ਪਾਪ ਦੂਰ ਹੋ ਜਾਂਦੇ ਨੇ। ਅਨੇਕਾਂ ਜਨਮਾਂ ਦੇ ਪਾਪ, ਕਰੋੜਾਂ ਜਨਮਾਂ ਦੀ ਗੱਲ gurbani ਕਰਦੀ ਹੈ ਜੀ।
ਪਰ ਕਰੋੜਾਂ ਜਨਮਾਂ ਦੀ ਗੱਲ ਕਰਨ ਤੋਂ ਪਹਿਲਾਂ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਇਸ਼ਾਰਾ ਇਹ ਕਰਦੇ ਨੇ ਕਿ ਭਾਈ ਵੀ ਜੇ ਤੂੰ ਆਪਣੇ ਮਨ ਦੇ ਵਿੱਚ ਉਸ ਅਕਾਲ ਪੁਰਖ ਦੇ ਪਿਆਰ ਨੂੰ, ਉਹਦੇ ਚਰਨਾਂ ਤੇ ਕਮਲਾਂ ਨੂੰ ਆਪਣੇ ਮਨ ਦੇ ਵਿੱਚ ਵਸਾ ਕੇ ਰੱਖੇਗਾ, ਤੇ ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਨੇ ਭਾਈ ਫਿਰ ਤੇਰੇ ਜਨਮਾਂ ਜਨਮਾਂ ਦੇ ਪਾਪ, ਜਨਮਾਂ ਜਨਮਾਂ ਦੇ ਦੁੱਖ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਦੂਰ ਹੋ ਜਾਣਗੇ। ਅਗਲੀਆਂ ਪੰਕਤੀਆਂ ਵਿੱਚ ਮਹਾਰਾਜ ਕਹਿੰਦੇ, ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਗਰੀਬ ਨਵਾਜ਼ ਕਹਿੰਦੇ, ਹੇ ਨਿਮਾਣਿਆਂ ਉੱਤੇ ਦਇਆ ਕਰਨ ਵਾਲੇ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਆਪਣੇ ਦਾਸ ਨਾਨਕ ਦੇ ਉੱਤੇ ਵੀ ਕਿਰਪਾ ਕਰੀ। ਵੇਖੋ ਜੀ, ਇੱਥੇ ਆ ਕੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਨਾਨਕ, ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲੈ ਕੇ ਨਿਮਰਤਾ ਦੇ ਵਿੱਚ ਆ ਕੇ ਇੱਥੇ ਬੇਨਤੀ ਕਰਦੇ ਨੇ ਕਿ ਹੇ ਸੱਚੇ ਪਾਤਸ਼ਾਹ, ਮੇਰੇ ਉੱਤੇ ਵੀ ਦਇਆ ਕਰੀ, ਮੇਰੇ ਉੱਤੇ ਵੀ ਮਿਹਰ ਕਰੀ। ਤੇ ਉਹ ਕਿਰਪਾ ਦੇ ਵਿੱਚ ਮੰਗਦੇ ਕੀ ਨੇ? ਗਰੀਬ ਨਵਾਜ਼ ਕਹਿੰਦੇ ਕਿਰਪਾ ਦੇ ਵਿੱਚ ਮੰਗਦੇ ਕੀ ਨੇ? ਕਹਿੰਦੇ ਨਾਨਕ ਮੰਗੈ ਸੰਤ ਰਵਾਲਾ। ਕਹਿੰਦੇ ਤੇਰਾ ਦਾਸ ਨਾਨਕ ਕਹਿੰਦੇ ਤੇਰੇ ਦਰ ਤੋਂ ਗੁਰੂ ਦੇ ਚਰਨਾਂ ਦੀ ਧੂੜ ਮੰਗਦਾ। ਹੁਣ ਕੱਲ ਆਪਾਂ ਸ਼ਬਦ ਜਿਹੜਾ ਸੰਤ ਵਿਚਾਰਿਆ ਸੀ, ਉਹਦੇ ਵਿੱਚ ਜਿਹੜੇ ਅਰਥ ਸੀ ਆਪਾਂ ਸਮਝਣ ਦੀ ਕੋਸ਼ਿਸ਼ ਕੀਤੀ ਸੀ। ਗੁਣਾਂ ਵਾਲਿਆਂ ਨੂੰ ਗੁਰਬਾਣੀ ਸੰਤ ਸਮਝਦੀ ਹੈ, ਜਿਹਦੇ ਅੰਦਰ ਗੁਣ ਨੇ ਉਹਨੂੰ ਗੁਰਬਾਣੀ ਸੰਤ ਕਹਿੰਦੀ ਹੈ। ਪਰ ਅੱਜ ਦੇ ਸ਼ਬਦ ਦੇ ਅੰਦਰ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਸੰਤ ਦੇ ਜਿਹੜੇ ਅਰਥ ਕੀਤੇ ਨੇ ਉਹ ਗੁਰੂ ਦੇ ਪਰਥਾਏ ਕੀਤੇ ਨੇ, ਕਿਉਂਕਿ ਜੋ ਗੁਣ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਅੰਦਰ ਜੋ ਗੁਣਾਂ ਦਾ ਖਜ਼ਾਨਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ, ਤੇ ਸੱਚ ਇਹ ਹੈ ਜੀ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਵਰਗਾ ਨਾ ਸਾਧੂ ਹੋਇਆ, ਨਾ ਸੰਤ ਹੋਇਆ ਤੇ ਨਾ ਕੋਈ ਬ੍ਰਹਮ ਗਿਆਨੀ ਹੋਇਆ। ਤੇ ਇਹਦੇ ਵਿੱਚ ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਨੇ ਇਹਨਾਂ ਸੰਤਾਂ ਦੇ ਵਿੱਚ ਇਸ ਗਿਆਨ ਰੂਪੀ ਕੇਂਦਰ ਦੇ ਅੰਦਰ ਭਗਤ ਕਬੀਰ ਜੀ ਵਰਗਾ ਸੰਤ, ਭਗਤ ਰਵਿਦਾਸ ਮਹਾਰਾਜ ਜੀ ਵਰਗੇ ਮਹਾਂਪੁਰਸ਼, ਭਗਤ ਸੈਣ ਜੀ ਵਰਗੇ ਮਹਾਂਪੁਰਸ਼, ਭਗਤ ਸੂਰਦਾਸ ਵਰਗੇ ਮਹਾਂਪੁਰਸ਼ ਬੈਠੇ ਨੇ ਜੀ। ਸੱਚ ਇਹ ਹੈ, ਗਰੀਬ ਨਵਾਜ਼ ਸਤਿਗੁਰੂ ਜੀ ਕਹਿੰਦੇ ਨੇ, ਹੇ ਭਾਈ, ਮੈਂ ਉਸ ਮਾਲਕ ਦੇ ਕੋਲੋਂ, ਉਸ ਵਾਹਿਗੁਰੂ ਦੇ ਕੋਲੋਂ, ਉਸ ਪਰਮੇਸ਼ਰ ਦੇ ਕੋਲੋਂ ਉਹਦੇ ਸੰਤਾਂ ਦੀ ਭਾਵ ਕੇ ਆਪਣੇ ਗੁਰੂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਸੋ ਅੱਜ ਦੇ ਹੁਕਮਨਾਮੇ ਅੰਦਰ ਗਰੀਬ ਨਵਾਜ਼ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਰਹਾਉ ਤੋਂ ਪਹਿਲਾਂ ਪੰਕਤੀ ਦੇ ਵਿੱਚ ਇਸ਼ਾਰਾ ਕਰਕੇ ਇਸ ਗੱਲ ਨੂੰ ਸਮਝਾਇਆ ਹੈ ਕਿ ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰਜਾਮੀ। ਕਹਿੰਦੇ ਹੇ ਭਾਈ, ਉਸ ਪ੍ਰਮਾਤਮਾ, ਉਸ ਵਾਹਿਗੁਰੂ ਨੂੰ ਮੈਂ ਸਿਮਰਦਾ ਜਿਹੜਾ ਸਾਰਿਆਂ ਦੇ ਦਿਲਾਂ ਦੀਆਂ ਜਾਣਨ ਵਾਲਾ ਹੈ। ਫਿਰ ਆਰੰਭ ਵਾਲੀ ਪੰਕਤੀ ਵਿੱਚ ਕਹਿੰਦੇ ਗੁਰ ਆਪਣੇ ਉੱਪਰ ਬਲਿਹਾਰੀ, ਵਾਰੇ ਵਾਰੇ ਜਾਣਾ ਚਾਹੀਦਾ ਐਸੇ ਗੁਰੂ ਤੋਂ। ਕਿਹੜੇ ਤੋਂ? ਕਹਿੰਦੇ ਆਠ ਪਹਿਰ ਪਹਿਰ, ਆਠ ਪਹਿਰ ਹਰ ਹਰ ਜਸ ਗਾਈਐ। ਗਰੀਬ ਨਵਾਜ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਅੱਠੇ ਪਹਿਰ ਆਪਾਂ ਉਸ ਪਰਮਾਤਮਾ, ਉਸ ਵਾਹਿਗੁਰੂ ਦਾ ਹਰੀ ਜਸ ਗਾ ਸਕਦੇ ਹਾਂ। ਸੋ ਅੱਜ ਦੇ ਹੁਕਮਨਾਮੇ ਅੰਦਰ ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਇਹ ਸਮੱਤ ਬਖਸ਼ਦੇ ਨੇ ਕਿ ਹੇ ਭਾਈ, ਇਸ ਦੁਨੀਆ ਦੇ ਵਿੱਚ ਆਇਆ, ਇਸ ਸੰਸਾਰ ਦੇ ਅੰਦਰ ਆਇਆ, ਉਸ ਅਕਾਲ ਪੁਰਖ, ਉਸ ਵਾਹਿਗੁਰੂ ਦੇ ਨਾਮ ਨਾਲ ਪਿਆਰ ਕਰੀ, ਉਸ ਪਰਮਾਤਮਾ ਦੇ ਨਾਮ ਨਾਲ ਪਿਆਰ ਕਰੀ। ਜੇ ਉਹਦੇ ਨਾਲ ਪਿਆਰ ਕਰੇਗਾ ਤੇ ਸੱਚ ਇਹ ਹੈ ਜੀ, ਜਨਮ ਜਨਮ ਕੇ ਕਿਲਵਿਖ ਜਾਈ। ਕਹਿੰਦੇ ਜਨਮਾਂ ਜਨਮਾਂਤਰਾਂ ਦੇ ਪਾਪ, ਜਨਮਾਂ ਜਨਮਾਂਤਰਾਂ ਦੀ ਮਨ ਨੂੰ ਲੱਗੀ ਹੋਈ ਜਿਹੜੀ ਮੈਲ ਹੈ ਉਹ ਦੂਰ ਹੋ ਜਾਏਗੀ। ਸੋ ਸਤਿਗੁਰੂ ਜੀ ਕਰਨ ਕਿਰਪਾ ਜੀ। ਅੱਜ 4 ਤਰੀਕ ਹੈ ਤੇ ਮੈਂ 1 ਤਰੀਕ ਨੂੰ ਬੇਨਤੀ ਕੀਤੀ ਸੀ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ, ਪਹਿਲਾ ਪ੍ਰਕਾਸ਼ ਦਿਹਾੜਾ ਜਦੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਪਿਆਰ ਵਾਲੇ ਸਿੱਖਾਂ ਦੇ ਕੋਲੋਂ ਪੋਥੀਆਂ ਦੇ ਰੂਪ ਦੇ ਵਿੱਚ ਬਾਣੀ ਇਕੱਠੀ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇੱਕ ਬੀੜ ਤਿਆਰ ਕੀਤੀ। ਉਹ ਜਿਹੜਾ ਇਤਿਹਾਸ ਹੈ, ਜੇ ਆਪਾਂ ਨੈੱਟ ਦੇ ਉੱਤੇ ਸਰਚ ਮਾਰੀਏ ਤੇ ਮੈਂ ਉਦੋਂ ਵੀ ਬੇਨਤੀ ਕੀਤੀ ਸੀ ਕਿ ਇਹ ਸਾਡਾ ਬਹੁਤ ਵੱਡਾ ਇੱਕ ਦੁਖਾਂਤ ਹੈ ਕਿ ਸਾਡੇ ਇਤਿਹਾਸ ਦੇ ਵਿੱਚ ਬਹੁਤ ਕੁਝ ਕੀਤਾ ਜਾ ਰਿਹਾ ਤੇ ਕਰਿਆ ਗਿਆ। ਤੇ ਜਿੱਥੇ ਤੱਕ ਮੈਨੂੰ ਪਤਾ ਕਿ ਜੋ ਮੈਂ ਸੁਣਿਆ ਲਾਈਵ ਦੇ ਵਿੱਚ ਕਿ ਅੱਜ 4 ਤਰੀਕ ਨੂੰ ਜਿਹੜਾ ਨਾਨਕਸ਼ਾਹੀ ਕੈਲੰਡਰ ਹੈ ਉਹਦੇ ਮੁਤਾਬਕ 4 ਤਰੀਕ ਨੂੰ ਭਾਈ ਗੁਰੂ ਸਾਹਿਬ ਜੀ ਦਾ ਅੱਜ ਪਹਿਲਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਬਸ ਦੁੱਖ ਇਸ ਗੱਲ ਦਾ ਹੀ ਹੈ ਭਾਈ, ਮੈਂ ਉਦੋਂ ਵੀ ਬੇਨਤੀ ਕੀਤੀ ਸੀ ਆਪਾਂ ਗੁਰੂ ਸਾਹਿਬ ਜੀ ਦੀ ਖੁਸ਼ੀ ਲੈਣੀ ਹੈ, ਚਾਹੇ ਇੱਕ ਨੂੰ ਗੁਰੂ ਸਾਹਿਬ ਜੀ ਨੂੰ ਯਾਦ ਕਰੋ, ਚਾਹੇ 4 ਨੂੰ ਕਰ ਲਓ, ਚਾਹੇ ਸਾਰੀ ਉਮਰ ਕਰੀ ਚੱਲੋ। ਗੱਲ ਹੈ ਵੀ ਉਹਦੇ ਬਚਨਾਂ ਦੇ ਉੱਤੇ ਪਹਿਰਾ ਦਈਏ, ਉਹਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਜੇ ਸੱਚੀ ਅਸੀਂ ਪਿਆਰ ਕਰਦੇ ਹਾਂ ਤੇ ਜਿੱਥੇ ਗੁਰੂ ਸਾਹਿਬ ਨੂੰ ਮੰਨਦੇ ਹਾਂ ਉੱਥੇ ਗੁਰੂ ਸਾਹਿਬ ਦੀ ਮੰਨਣ ਦੀ ਵੀ ਕੋਸ਼ਿਸ਼ ਕਰੀਏ।
ਸੋ ਜੇ ਕੈਲੰਡਰ ਦੀ ਗੱਲ ਕਰੀਏ, ਉਹਦੀ ਜਿਹੜੀ ਉਥਲ ਪੁੱਥਲ ਹੈ, ਇਹ ਇੱਕ ਪੰਥਕ ਮਸਲਾ ਹੈ। ਇਹਦੇ ਵਿੱਚ ਮੇਰੇ ਵਰਗਾ ਆਮ ਜਿਹੜਾ ਗੁਰਦੁਆਰੇ ਦਾ ਗ੍ਰੰਥੀ ਹੈ ਜੀ, ਉਹ ਕੁਛ ਨਹੀਂ ਕਰ ਸਕਦਾ, ਕਿਉਂਕਿ ਸਾਡਾ ਬੋਲਿਆ ਨਾ ਤਾਂ ਕਿਸੇ ਨੇ ਸੁਣਨਾ, ਨਾ ਕਿਸੇ ਨੂੰ ਪ੍ਰਵਾਨ ਹੋਣਾ। ਇਸ ਕਰਕੇ ਭਾਈ ਅੱਜ ਦੇ ਦਿਨ ਦੇ ਉੱਤੇ ਨਾਨਕਸ਼ਾਹੀ ਕੈਲੰਡਰ ਵਾਲੇ ਅੱਜ ਦੇ ਦਿਨ ਤੇ ਮਨਾ ਰਹੇ ਨੇ ਗੁਰੂ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ। ਤੇ ਨਾਲ ਇਹ ਵੀ ਦੱਸ ਦੇਣਾ, ਕਿਸੇ ਗ੍ਰੰਥੀ ਨੇ ਨਹੀਂ ਬੋਲਣਾ, ਕਿਸੇ ਰਾਗੀ ਨੇ ਨਹੀਂ ਬੋਲਣਾ, ਕਿਸੇ ਪ੍ਰਚਾਰਕ ਨੇ ਨਹੀਂ ਬੋਲਣਾ, ਕਿਉਂਕਿ ਜਿਵੇਂ ਕੋਈ ਚੱਲਦਾ ਅਗਲਾ ਕਹਿੰਦਾ ਚੱਲੀ ਚਲੋ, ਅਸੀਂ ਕੀ ਲੈਣਾ। ਪਰ ਦੁੱਖ ਲੱਗਦਾ ਇਸ ਗੱਲ ਦਾ ਕਿ ਭਾਈ ਸਾਡੇ ਬੱਚਿਆਂ ਦੀਆਂ ਜਨਮ ਤਰੀਕਾਂ ਕਦੇ ਜਿਹੜੀ ਜੇ 5 ਹੈ ਤੇ ਅਸੀਂ 6 ਹੋਣ ਨਹੀਂ ਦਿੰਦੇ, 4 ਨੂੰ ਤਿਆਰੀ ਕਰਨ ਲੱਗ ਜਾਂਦੇ ਆ। ਤੇ ਜੇ 10 ਤਰੀਕ ਹੈ ਤੇ ਅਸੀਂ 9 ਨੂੰ ਤਿਆਰੀ ਕਰਨ ਲੱਗ ਜਾਂਦੇ ਆ, 11 ਨਹੀਂ ਹੋਣ ਦਿੰਦੇ, 10 ਨੂੰ ਸ਼ਾਮ ਨੂੰ ਕੇਕ ਕੱਟ ਦਿੰਦੇ ਆ। ਸਾਡੇ ਬੱਚਿਆਂ ਨੂੰ ਦੁੱਖ ਇਹੀ ਗੱਲ ਦਾ ਵੀ ਅਸੀਂ ਬੱਚਿਆਂ ਨੂੰ ਕੀ ਦਸੀਏ ਕਿ ਸਾਡੇ ਗੁਰੂ ਸਾਹਿਬਾਂ ਦੇ ਅਸਲ ਦਿਨ ਕੀ ਨੇ, ਸਾਡੇ ਗੁਰੂ ਸਾਹਿਬਾਂ ਜੀ ਦੇ ਅਸਲ ਦੇ ਵਿੱਚ ਜੋਤੀ ਜੋਤ ਦਿਵਸ ਕਿਹੜੇ ਨੇ, ਅਸੀਂ ਨਹੀਂ ਦੱਸ ਸਕਦੇ, ਕਿਉਂਕਿ ਭਾਈ ਇਤਿਹਾਸ ਦੇ ਵਿੱਚ ਕੁਝ ਹੋਰ ਦੱਸਿਆ ਜਾਂਦਾ ਹੈ, ਨਾਨਕਸ਼ਾਹੀ ਕੈਲੰਡਰ ਦੇ ਵਿੱਚ ਕੁਝ ਹੋਰ ਦੱਸਿਆ ਗਿਆ ਹੈ। ਜਿਹੜਾ ਮੂਲ ਨਾਨਕਸ਼ਾਹੀ ਕੈਲੰਡਰ ਸੀ, ਜਿਹੜਾ ਪਾਲ ਸਿੰਘ ਪੁਰੇਵਾਲ ਨੇ ਛਾਪਿਆ ਸੀ, ਉਹਦੇ ਵਿੱਚ ਜਿਹੜੀਆਂ ਤਰੀਕਾਂ ਸੀ ਉਹ ਕੁਝ ਹੋਰ ਦੱਸੀਆਂ ਗਈਆਂ। ਸੋ ਆਓ, ਮੇਰਾ ਇਹ ਵਿਸ਼ਾ ਨਹੀਂ ਹੈ, ਸੋ ਇਸ ਕਰਕੇ ਭਾਈ ਇਹੀ ਬੇਨਤੀ ਕਰਾਂਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਦਿਹਾੜਾ ਚਾਹੇ ਅੱਜ ਸੀ, ਚਾਹੇ ਕੱਲ ਤਰੀਕ, ਚਾਹੇ 1 ਤਰੀਕ ਨੂੰ ਸੀ, ਚਾਹੇ ਆਉਣ ਵਾਲੇ 15 ਦਿਨਾਂ ਨੂੰ ਜਾਂ ਅਗਲੇ ਸਾਲ ਨੂੰ ਕੋਈ ਹੋਰ ਤਰੀਕ ਨੂੰ ਆ ਜਾਏਗਾ। ਸੋ ਤਰੀਕਾਂ ਦਾ ਮਸਲਾ ਇਹ ਚੱਲਦਾ ਰਹਿਣਾ ਤੇ ਚੱਲਦਾ ਰਿਹਾ ਤੇ ਚੱਲਦਾ ਰਹਿਣਾ। ਸੋ ਆਓ ਕੋਸ਼ਿਸ਼ ਇਹੀ ਕਰਿਓ ਕਿ ਜੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪਿਆਰ ਕਰਦੇ ਆ, ਜਿਵੇਂ ਗੁਰੂ ਸਾਹਿਬ ਜੀ ਦਾ ਹੁਕਮ ਹੈ, ਜੋ ਗੁਰੂ ਸਾਹਿਬ ਜੀ ਸਾਨੂੰ ਸਮਝਾਉਂਦੇ ਨੇ, ਉਸ ਨੂੰ ਸਮਝ ਕੇ ਆਪਣੀ ਜ਼ਿੰਦਗੀ ਤੇ ਲਾਗੂ ਕਰੀਏ, ਆਪਣੇ ਜੀਵਨ ਦੇ ਵਿੱਚ ਵਸਾਈਏ, ਤਾਂ ਕਿ ਸਾਡਾ ਲੋਕ ਤੇ ਪਰਲੋਕ ਸਵਰ ਜਾਵੇ। ਕਿਉਂਕਿ ਜੇ ਗੁਰੂ ਦੀ ਗੱਲ ਮੰਨਾਂਗੇ, ਮੰਨ ਕੇ ਆਪਣੇ ਹਿਰਦੇ ਦੇ ਵਿੱਚ ਵਸਾਵਾਂਗੇ, ਭਲਾ ਸਾਡਾ ਤਾਂ ਹੀ ਹੋਣਾ। ਤਰੀਕ ਜਿਹੜੀ ਮਰਜ਼ੀ ਰੱਖ ਲੈ, ਤਰੀਕਾਂ ਨਾਲ ਕੋਈ ਫਰਕ ਨਹੀਂ ਪੈਣਾ। ਉਹ ਤੇ ਇਹੋ ਜਿਹਾ ਗੁਰੂ ਹੈ, ਜੇ ਮੱਥਾ ਟੇਕ ਦੇਗਾ ਤੇ ਤਾਂ ਵੀ ਕੋਈ ਫਰਕ ਨਹੀਂ, ਨਹੀਂ ਕੋਈ ਟੇਕੇਗਾ ਤਾਂ ਵੀ ਕੋਈ ਫਰਕ ਨਹੀਂ। ਹਾਂ, ਜਿਵੇਂ ਦੀ ਕੋਈ ਭਾਵਨਾ ਲੈ ਕੇ, ਜਿਵੇਂ ਦਾ ਕੋਈ ਪ੍ਰੇਮ ਲੈ ਕੇ ਆਏਗਾ ਭਾਈ, ਉਹੇ ਜਿਹਾ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਹਦੀ ਝੋਲੀ ਦੇ ਵਿੱਚ ਦਾਤ ਪਾ ਕੇ ਤੋਰਨਗੇ। ਸੋ ਇਸ ਕਰਕੇ ਆਓ ਜੀ, ਪ੍ਰੇਮ ਵਾਲਿਆਂ ਦੇ ਬੇੜੇ ਪਾਰ ਨੇ, ਸ਼ਰਧਾ ਵਾਲਿਆਂ ਦੇ, ਭਾਵਨਾ ਵਾਲਿਆਂ ਦੇ ਸਤਿਗੁਰੂ ਜੀ ਬੇੜੇ ਪਾਰ ਕਰਦੇ ਨੇ। ਸੋ ਬੇਨਤੀ ਇਹੀ ਹੈ, ਜੇ ਗੁਰੂ ਸਾਹਿਬ ਜੀ ਨੂੰ ਪਿਆਰ ਕਰਦੇ ਹੋ, ਗੁਰੂ ਸਾਹਿਬ ਜੀ ਦੀ ਗੱਲ ਨੂੰ ਮੰਨ ਕੇ, ਉਹਨਾਂ ਦੇ ਉਪਦੇਸ਼ ਨੂੰ ਮੰਨ ਕੇ ਆਪਣੇ ਹਿਰਦੇ ਵਿੱਚ ਵਸਾਈਏ, ਤਾਂ ਕਿ ਸਾਡਾ ਲੋਕ ਤੇ ਪਰਲੋਕ ਸਵਰ ਜਾਵੇ। ਆਓ ਸਤਿਗੁਰੂ ਦੀ ਕਰਨ ਕਿਰਪਾ ਕੀਤੀ ਹੋਈ ਵਿਚਾਰ ਜੋ ਆਪਾਂ ਬਾਣੀ ਦੇ ਵਿੱਚੋਂ ਸਮਝਣ ਦੀ ਕੋਸ਼ਿਸ਼ ਕੀਤੀ ਹੈ, ਇਹ ਸਾਡੇ ਹਿਰਦਿਆਂ 'ਚ ਵਸੇ ਤਾਂ ਕਿ ਸਾਡਾ ਲੋਕ ਤੇ ਪਰਲੋਕ ਸਵਰ ਜਾਵੇ। ਹੋਈਆਂ ਭੁੱਲਾਂ ਦੀ ਮਾਫੀ। ਆਓ ਜੀ ਸਾਰੇ ਜਣੇ ਰਲ ਮਿਲ ਕੇ ਅਰਦਾਸ ਵਿੱਚ ਹਾਜ਼ਰੀ ਭਰੀਏ, ਸਤਿਗੁਰੂ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾਈਏ। ਹੋਈਆਂ ਭੁੱਲਾਂ ਦੀ ਮਾਫੀ ਸੰਗਤ ਬਖਸ਼ਣ ਯੋਗ ਹੈ, ਸਤਿਗੁਰੂ ਜੀ ਬਖਸ਼ਣ ਯੋਗ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ।